ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਪੂਹਲਾ ਵਿਖੇ ਤੇ ਪਿੰਡ ਪੂਹਲਾ ਜਿਹੜਾ ਭਗਤਾ ਭਾਈ ਤੋਂ ਭੁੱਚੋ ਰੋਡ ਦੇ ਉੱਪਰ ਸਥਿਤ ਆ। ਇੱਥੇ ਅੱਜ ਤੁਹਾਨੂੰ ਕੁਝ ਪੁਰਾਣੀਆਂ ਨਿਸ਼ਾਨੀਆਂ ਦਿਖਾਵਾਂਗੇ, ਜਿਸ ਤਰ੍ਹਾਂ ਇਹ ਪੁਰਾਣਾ ਪੁਲ ਆ। ਇਸ ਤੋਂ ਇਲਾਵਾ ਇੱਥੇ ਨਹਿਰੀ ਕੋਠੀ ਬਣੀ ਹੋਈ ਹੈ। ਦੋਸਤੋ, ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇਹ ਜਿਹੜੀ ਸਰਹੰਦ ਫੀਡਰ ਨਹਿਰ ਦੇ ਬਠਿੰਡਾ ਬ੍ਰਾਂਚ ਆ, ਜਿਹੜੀ ਨਹਿਰ ਦੇ ਉੱਪਰ ਅੱਜ ਆਪਾਂ ਮੌਜੂਦ ਹਾਂ ਤੇ ਇੱਥੇ ਜਿਹੜੀਆਂ ਤੁਹਾਨੂੰ ਪੁਰਾਣੀਆਂ ਨਿਸ਼ਾਨੀਆਂ ਦਿਖਾ ਰਹੇ ਹਾਂ। ਇਹ ਦੋਸਤੋ, ਵੀਡੀਓ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸ਼ਾਇਦ ਉਸ ਸਮੇਂ ਦੀ ਰਸੋਈ ਬਣੀ ਹੋਈ ਆ। ਇਸ ਦੀ ਤੁਸੀਂ ਛੱਤ ਦੀ ਗੁਲਾਈ ਦੇਖੋ, ਬਿਨਾਂ ਲੈਂਟਰ ਤੋਂ ਇਹ ਜਿਹੜੀ ਛੱਤ ਖੜ੍ਹੀ ਹੋਈ ਆ। ਤੇ ਇਹ ਦੋਸਤੋ, ਲਗਭਗ ਨਹਿਰ 1883 ਦੇ ਵਿੱਚ ਸ਼ਾਇਦ ਇਹਦਾ ਉਦਘਾਟਨ ਹੋਇਆ ਸੀ ਤੇ ਇਹ ਉਸੇ ਸਮੇਂ ਹੀ ਆ ਜਿਹੜੇ ਇੱਥੇ ਨਾਲ ਨਹਿਰੀ ਕੋਠੀਆਂ ਵੀ ਬਣਾਈਆਂ ਗਈਆਂ ਸੀ। ਇਹਨਾਂ ਨੂੰ ਬਣਾਉਣ ਦਾ ਜਿਹੜਾ ਮੁੱਖ ਮਕਸਦ ਸੀ ਕਿ ਨਹਿਰੀ ਵਿਭਾਗ ਦੇ ਜਿਹੜੇ ਕੰਮਾਂ ਵਾਸਤੇ ਲੋਕਾਂ ਨੂੰ ਦੂਰ ਸ਼ਹਿਰਾਂ ਦੇ ਵਿੱਚ ਨਾ ਜਾਣਾ ਪਵੇ ਤੇ ਨੇੜਲੇ ਜਿਹੜੇ ਨਹਿਰੀ ਵਿਭਾਗ ਦੇ ਦਫ਼ਤਰ ਨੇ ਜਾਂ ਨਹਿਰੀ ਕੋਠੀਆਂ ਨੇ, ਉੱਥੋਂ ਹੀ ਆ ਜਿਹੜੇ ਲੋਕ ਆਪਣੇ ਕੰਮ ਕਰਵਾ ਸਕਣ। ਇਹ ਦੋਸਤੋ, ਬੜੀਆਂ ਸ਼ਾਨਦਾਰ ਇਮਾਰਤਾਂ ਨੇ। ਜਿਸ ਤਰ੍ਹਾਂ ਇਹ ਆਪਾਂ ਦੇਖ ਰਹੇ ਹਾਂ, ਇਹ ਸ਼ਾਇਦ ਘੋੜੇ ਬੰਨ੍ਹਣ ਦੇ ਵਾਸਤੇ ਬਣੀ ਹੋਈ ਹੈ। ਬਾਹਰਲੀ ਸਾਈਡ ਆ ਬਿਲਕੁਲ, ਇਸ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ। ਤਾਂ ਦੋਸਤੋ, ਅੱਜ ਇੱਧਰੋਂ ਲੰਘ ਰਹੇ ਸੀ ਤੇ ਸੋਚਿਆ ਕਿ ਹੌਲੀ ਹੌਲੀ ਕਰਕੇ ਇਹ ਚੀਜ਼ਾਂ ਨੇ ਖਤਮ ਹੋ ਜਾਣਾ ਤੇ ਅਗਰ ਆਪਾਂ ਕਿਸੇ ਵੀਡੀਓ ਦੇ ਵਿੱਚ ਜਾਂ ਕਿਸੇ ਫੋਟੋ ਦੇ ਵਿੱਚ ਇਹਨੂੰ ਕੈਪਚਰ ਕਰ ਲਵਾਂਗੇ ਤਾਂ ਉਹ ਚੀਜ਼ ਆਉਣ ਵਾਲੇ ਸਮੇਂ ਦੇ ਵਾਸਤੇ ਸਾਂਭੀ ਜਾ ਸਕੇਗੀ ਕਿ ਆਪਾਂ ਕਦੇ ਵੀ ਇਸ ਚੀਜ਼ ਨੂੰ ਦੁਬਾਰਾ ਵੇਖ ਸਕਾਂਗੇ ਕਿ ਇਸ ਜਗ੍ਹਾ ਦੇ ਉੱਪਰ ਇਹ ਚੀਜ਼ ਵੀ ਹੁੰਦੀ ਸੀ। ਇਹ ਦੋਸਤੋ, ਜਿਹੜਾ ਇਸ ਦਾ ਮੇਨ ਹਿੱਸਾ ਹੈ, ਜਿੱਥੇ ਦਫ਼ਤਰ ਵਗੈਰਾ ਬਣੇ ਹੋਏ ਸੀ। ਬਹੁਤ ਸਾਰੀਆਂ ਨਹਿਰੀ ਕੋਠੀਆਂ ਨੇ, ਬਹੁਤ ਸਾਰੀਆਂ ਨਹਿਰਾਂ ਦੇ ਉੱਪਰ, ਕੁਝ ਢਹਿ ਢੇਰੀ ਹੋ ਗਈਆਂ ਤੇ ਕੁਝ ਹਾਲੇ ਖੜ੍ਹੀਆਂ ਨੇ, ਪਰ ਇਹ ਬਹੁਤ ਸੋਹਣਾ ਢਾਂਚਾ ਹੈ ਇਹਨਾਂ ਦੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਦੋਸਤੋ, ਪਿੰਡ ਪੂਹਲੇ ਦੇ ਨੇੜੇ ਆਪਾਂ ਦੇਖ ਰਹੇ ਹਾਂ ਤੇ ਹੌਲੀ ਹੌਲੀ ਕਰਕੇ ਇਹ ਕੋਠੀਆਂ ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਅਸੀਂ ਵੀਡੀਓ ਦੇ ਰਾਹੀਂ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਇਸ ਚੀਜ਼ ਨੂੰ ਸਾਂਝਾ ਕਰਨ ਦੀ। ਤੇ ਦੋਸਤੋ, ਅਗਰ ਇਹਨਾਂ ਕੋਠੀਆਂ ਦੇ ਬਾਰੇ ਕਿਸੇ ਵੀਰ ਨੂੰ ਹੋਰ ਵਧੇਰੇ ਜਾਣਕਾਰੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਜਾਣਕਾਰੀ ਵੀ ਸਾਡੇ ਨਾਲ ਸਾਂਝੀ ਜ਼ਰੂਰ ਕਰਿਆ ਜੇ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਜੇ। ਹੋਰ ਵੀਡੀਓ ਦੇਖਣ ਦੇ ਲਈ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।